ਰੈਡੀ। ਬਿਆਨਬਾਜ਼ੀ ਕਰਨ, ਸਟੇਜ ਉੱਤੇ ਭਾਸ਼ਣ ਕਰਨ ਅਤੇ ਆਖੀਆਂ ਗੱਲਾਂ ਨੂੰ ਅਮਲੀ ਰੂਪ ਦੇਣ ਵਿੱਚ ਬਹੁਤ ਫ਼ਰਕ ਹੁੰਦਾ ਹੈ ਡੰਡੀ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਲਗਾਤਾਰ ਗੱਲਾਂ ਕਰਨ ਅਤੇ ਛੁਰਲੀਆਂ ਛੱਡਣ ਵਿੱਚ ਪੂਰੇ ਮਾਹਰ ਹਨ, ਪਰ ਸੂਬੇ ਦੀਆਂ ਲੋੜਾਂ ਉਹਨਾਂ ਦੇ ਭਾਸ਼ਣਾਂ ਅਤੇ ਤਰਜੀਹਾਂ ਤੋਂ ਬਿਲਕੁਲ ਵੱਖਰੀਆਂ ਹਨ ਡੰਡੀ। ਇਹ ਰਾਜ ਹੁਣ ਥੁੜਾਂ ਨਾਲ ਝੰਬਿਆ ਪਿਆ ਹੈ ਡੰਡੀ। ਲਗਾਤਾਰ ਕਰੋੜਾਂ ਦੇ ਕਰਜ਼ੇ ਚੁੱਕ ਕੇ ਇਸ਼ਤਿਹਾਰਬਾਜ਼ੀ ਤਾਂ ਕੀਤੀ ਜਾ ਸਕਦੀ ਹੈ, ਪਰ ਠੋਸ ਪ੍ਰਾਪਤੀਆਂ ਨਹੀਂ ਕੀਤੀਆਂ ਜਾ ਸਕਦੀਆਂ ਡੰਡੀ। ਪਿਛਲੇ ਢਾਈ ਸਾਲਾਂ ਵਿੱਚ ਵਿਕਾਸ ਦੇ ਕਿੰਨੇ ਕੁ ਕੰਮ ਹੋਏ ਹਨ ਜਾਂ ਕਿੰਨਿਆਂ ਨੂੰ ਕਿੰਨਾ ਸਿਰੇ ਚੜ੍ਹਾਇਆ ਜਾ ਚੁੱਕਾ ਹੈ, ਇਸ ਦੀ ਸੂਚੀ ਬਣਾਉਣ ਦੀ ਲੋੜ ਭਾਸਦੀ ਹੈ ਡੰਡੀ। ਪ੍ਰਾਪਤੀਆਂ ਦੀ ਘਾਟ ਰੜਕਦੀ ਹੈ ਡੰਡੀ। ਲੋਕ ਠੱਗੇ-ਠੱਗੇ ਮਹਿਸੂਸ ਕਰ ਰਹੇ ਹਨ ਡੰਡੀ। ਸਮੁੱਚੇ ਸੂਬੇ ਵਿੱਚ ਆਪੋ-ਧਾਪੀ ਪਈ ਨਜ਼ਰ ਆਉਂਦੀ ਹੈ ਡੰਡੀ। ਜ਼ਾਬਤੇ ਦੀ ਘਾਟ ਬੁਰੀ ਤਰ੍ਹਾਂ ਰੜਕਣ ਲੱਗੀ ਹੈ ਡੰਡੀ। ਜਦੋਂ ਮਰਜ਼ੀ ਕੋਈ ਸੜਕਾਂ ਰੋਕ ਕੇ ਬੈਠ ਜਾਂਦਾ ਹੈ, ਜਿਸ ਨਾਲ ਨਿੱਤ ਦਿਨ ਆਮ ਜਨਜੀਵਨ ਪ੍ਰਭਾਵਿਤ ਹੁੰਦਾ ਹੈ ਡੰਡੀ। ਲੁੱਟਾਂ-ਖੋਹਾਂ ਅਤੇ ਫਿਰੌਤੀਆਂ ਦਾ ਬਾਜ਼ਾਰ ਗਰਮ ਹੈ ਡੰਡੀ। ਸੂਬੇ ਵਿੱਚੋਂ ਵੱਡੇ ਸਨਅਤਕਾਰ ਅਤੇ ਵਪਾਰੀ ਗਾਇਬ ਹੁੰਦੇ ਜਾ ਰਹੇ ਹਨ ਡੰਡੀ। ਕੇਂਦਰ ਸਰਕਾਰ ਸੂਬਾ ਸੂਬੇ ਨਾਲ ਸਖ਼ਤ ਨਾਰਾਜ਼ ਚੱਲ ਰਹੀ ਹੈ, ਕਿਉਂਕਿ ਉਸ ਵੱਲੋਂ ਉਲੀਕੀਆਂ ਯੋਜਨਾਵਾਂ ਉੱਤੇ ਕਾਂਟਾ ਮਾਰ ਕੇ ਆਪਣੀ ਹੀ ਪਿੱਠ ਥਪਥਪਾਉਣ ਲਈ ਯੋਜਨਾਵਾਂ ਦੇ ਨਾਂ ਬਦਲ ਕੇ ਉਹਨਾਂ ਨੂੰ ਆਪਣੀਆਂ ਯੋਜਨਾਵਾਂ ਪ੍ਰਚਾਰ ਕੇ ਚਲਾਇਆ ਜਾ ਰਿਹਾ ਹੈ ਡੰਡੀ। ਰੈਡੀ। ਰਾਜ ਨੂੰ ਕਈ ਪਿਛਲੀਆਂ ਯੋਜਨਾਵਾਂ ਲਈ ਭੇਜੀ ਆਰਥਿਕ ਸਹਾਇਤਾ ਦਾ ਹਿਸਾਬ-ਕਿਤਾਬ ਵੀ ਰਾਜ ਸਰਕਾਰ ਵੱਲੋਂ ਕੇਂਦਰ ਨੂੰ ਮੁਹੱਈਆ ਨਹੀਂ ਕੀਤਾ ਗਿਆ ਡੰਡੀ। ਸੂਬਾ ਸਰਕਾਰ ਦੀ ਅਜਿਹੀ ਨੀਤੀ ਅਤੇ ਨੀਅਤ ਕਰਕੇ ਕੇਂਦਰ ਨੇ ਪਿਛਲੀਆਂ ਕਈ ਵੱਡੀਆਂ-ਛੋਟੀਆਂ ਯੋਜਨਾਵਾਂ ਲਈ ਭੇਜੀਆਂ ਜਾਣ ਵਾਲੀਆਂ ਰਕਮਾਂ ਵਿਚਾਲੇ ਹੀ ਰੋਕ ਲਈਆਂ ਹਨ, ਜਿਨ੍ਹਾਂ ਕਰਕੇ ਸੂਬੇ ਦੀ ਚਾਲ ਟੇਢੀ ਹੁੰਦੀ ਨਜ਼ਰ ਆ ਰਹੀ ਹੈ ਡੰਡੀ। ਹੁਣ ਇੱਕ ਵਾਰ ਫਿਰ ਇਸੇ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਮਸਲਾ ਉੱਭਰ ਕੇ ਸਾਹਮਣੇ ਆਇਆ ਹੈ ਡੰਡੀ। ਪਿਛਲੇ ਲੰਮੇ ਸਮੇਂ ਤੋਂ ਕੇਂਦਰ ਵੱਲੋਂ ਪੰਜਾਬ ਵਿੱਚ ਬਣਾਏ ਜਾਣ ਵਾਲੇ ਸ਼ਾਹਰਾਹਾਂ ਦੇ ਨਿਰਮਾਣ ਸੰਬੰਧੀ ਆ ਰਹੀਆਂ ਔਕੜਾਂ ਦਾ ਮੁੱਦਾ ਰਾਜ ਸਰਕਾਰ ਕੋਲ ਉਠਾਇਆ ਜਾ ਰਿਹਾ ਹੈ ਡੰਡੀ। ਇਹਨਾਂ ਨੂੰ ਅੱਗੇ ਵਧਣ ਲਈ ਜਿਸ ਤਰ੍ਹਾਂ ਦੇ ਸਹਿਯੋਗ ਦੀ ਲੋੜ ਸੀ, ਸੂਬਾ ਸਰਕਾਰ ਉਹ ਦੇਣ ਤੋਂ ਅਸਮਰੱਥ ਰਹੀ ਹੈ ਡੰਡੀ। ਇਸ ਸੰਬੰਧੀ ਕੇਂਦਰੀ ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਪਹਿਲਾਂ ਵੀ ਚੇਤਾਵਨੀਆਂ ਦਿੱਤੀਆਂ ਸਨ ਡੰਡੀ। ਸੂਬੇ ਦੇ ਸੰਬੰਧਿਤ ਮੰਤਰੀ ਅਤੇ ਅਫ਼ਸਰਾਂ ਨੂੰ ਵੀ ਬੁਲਾ ਕੇ ਉਹਨਾਂ ਨਾਲ ਲੰਮੀਆਂ ਮੁਲਾਕਾਤਾਂ ਕੀਤੀਆਂ ਗਈਆਂ ਸਨ ਅਤੇ ਇੱਕ ਨਿਸ਼ਚਿਤ ਸਮੇਂ ਵਿੱਚ ਦਰਪੇਸ਼ ਔਕੜਾਂ ਨੂੰ ਦੂਰ ਕਰਨ ਲਈ ਵੀ ਕਿਹਾ ਗਿਆ ਸੀ, ਪਰ ਸੂਬੇ ਦੇ ਪ੍ਰਸ਼ਾਸਨ ਦੀ ਚਾਲ ਢਿਚਕੂੰ ਢਿਚਕੂੰ ਹੀ ਬਣੀ ਰਹੀ ਡੰਡੀ। ਅਖੀਰ ਕੇਂਦਰ ਨੂੰ ਇੱਕ ਸੌ ਚਾਰ ਕਿਲੋਮੀਟਰ ਲੰਮੇ ਤਿੰਨ ਪ੍ਰਾਜੈਕਟ ਪ੍ਰੋਜੈਕਟ ਬੰਦ ਕਰਨ ਦਾ ਐਲਾਨ ਕਰਨਾ ਪਿਆ ਡੰਡੀ। ਇਹਨਾਂ ਦੀ ਕੀਮਤ ਤੇਈ ਹਜ਼ਾਰ ਕਰੋੜ।